ਆ ਚਾਰ ਜਣੇ ਦਾ ਖਾਸ ਤੌਰ ਤੇ ਬਾਜਵਾ ਬੜਿੰਗ ਨਵਜੋ ਸਿੱਧੂ ਸੁਖਵੀਰ ਬਾਦਲ ਮਜੀਠੀਆ ਪੰਜਾਬੀ ਦਾ ਪੇਪਰ ਦੇਣ ਉਹਦਾ 33 ਤੇ ਪਾਸ ਹੈ ਚਲੋ ਮੈਂ 25 ਤੇ ਕਰੂੰ ਪੰਜਾਬੀ ਪਾਸ ਕਰਕੇ ਦਿਖਾਉਣਾ ਹੋਰ ਦੱਸੋ ਮੈਂ ਪੇਪਰ ਦੇ ਸਵਾਲ ਪਹਿਲਾਂ ਦੱਸ ਦੂੰਗਾ ਇਹਨਾਂ ਨੂੰ ਕਿ ਮੈਂ ਸਵਾਲ ਪਾਉਂਗਾ ਜੀ ਪੰਜਾਬ ਦੀ ਰਾਜਧਾਨੀ ਕਿਹੜੀ ਹੈ ਇਹ ਪਤਾ ਇਹਨਾਂ ਨੂੰ ਵੀ ਚੰਡੀਗੜ੍ਹ ਹੈ ਪਰ ਲਿਖਣਗੇ ਕਿਵੇਂ ਪੰਜਾਬੀ ਚ ਲਿਖਣਾ ਨਹੀਂ ਆਉਂਦਾ ਇਹ ਪੰਜਾਬ ਦੇ ਨੰਬਰਦਾਰ ਬਣ ਕੇ ਬੈਗੇ ਯਾਰ ਪੰਜਾਬੀ ਆਉਂਦੀ ਨਹੀਂ ਸਵਿਸ ਕਰਕੇ ਤੁਸੀਂ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਤੁਸੀਂ ਤਾਂ ਘਰ ਪੜ੍ਹੇ ਲਿਖੇ ਹੈਗੇ ਪਰ ਥੋੜਾ ਜਿਹਾ ਇੱਕ ਸ਼ਿਕਵਾ ਹੈਗਾ ਸ਼ਹਿਰੀ ਜਿਹੜੇ ਵੋਟਾਂ ਨਹੀਂ ਪਾਉਣ ਜਾਂਦੇ ਬਹੁਤ ਘੱਟ ਪਰਸੈਂਟੇਜ ਪੈਂਦੀ ਹੈ ਸ਼ਹਿਰਾਂ 'ਚੋਂ ਇੱਕ ਪਿਕਨਿਕ ਡੇ ਸਮਝ ਲੈਨੇ ਹਾਂ ਵੀ ਛੱਡ ਪਰੇ ਆਪਾਂ ਨੇ ਕੀ ਲੈਣਾ ਇਹ ਤਾਂ ਐਂ ਚੱਲੀ ਜਾਓ ਹਿੱਸਾ ਜ਼ਰੂਰ ਲਾਓ ਜੇ ਤੂੰ ਨਹੀਂ ਕਿਸੇ ਨੂੰ ਪਾਉਣੀ ਨੋਟਾਂ ਦਾ ਦੱਬਿਆ ਉਹ ਘਟ ਘਟ ਆਪਣੀ ਹਾਜ਼ਰੀ ਲਵਾਓ ਉੱਤੇ ਇੱਕ ਜੰਗਲ ਦੇ ਵਿੱਚ ਅੱਗ ਲੱਗ ਗਈ ਸਾਰੇ ਜਾਨਵਰ ਭੱਜ ਗਏ ਇੱਕ ਚਿੜੀ ਕੱਲੀ ਹੋਈ ਸੀ ਛੱਪੜ 'ਚੋਂ ਚੁੰਝ ਪਰਿਆ ਕਰੇ ਪਾਣੀ ਦੀ ਪਾਣੀ ਤੇ ਅੱਗ ਤੇ ਪਾ ਕੇ ਆ ਜਾ ਕਰੇ ਫੇਰ ਫੇਰ ਜਾ ਕੇ ਕਰੇ ਚਾਰ ਪੰਜ ਵਾਰੀ ਜਦੋਂ ਉਹਨੇ ਕੀਤਾ ਬਾਕੀ ਜਾਨਵਰ ਹੱਸਣ ਲੱਗੇ ਕਹਿੰਦੇ ਚਿੜੀਏ ਕੰਮਲੀ ਭੋਲੀ ਐ ਇਹ ਜੰਗਲ ਦੀ ਅੱਗ ਐ ਤੇਰੀ ਚੁੰਝ ਦੇ ਪਾਣੀ ਨਾਲ ਬੁਝਣੀ ਨਹੀਂ ਉਹ ਕਹਿੰਦੀ ਮੈਨੂੰ ਪੱਕਾ ਪਤਾ ਐ ਕਿ ਮੇਰੇ ਤੁੰਜ ਦੇ ਪਾਣੀ ਨਾਲੇ ਬੁਝਣੀ ਨਹੀਂ ਪਰ ਜਦੋਂ ਹਿਸਟਰੀ ਲਿਖੀ ਜਾਊਗੀ ਨਾ ਕਦੇ ਇਹ ਸੱਕਦੀ ਤਾਂ ਉਦੋਂ ਮੇਰਾ ਨਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਚ ਆਊਗਾ ਤੁਹਾਡਾ ਨਾਂ ਬਹਿ ਕੇ ਤਮਾਸ਼ਾ ਦੇਖਣਾ ਜਾਊਗਾ ਇਸ ਕਰਕੇ ਵੋਟਾਂ ਵੇਲੇ ਜਰੂਰ ਹਿੱਸਾ ਪਾਓ ਪਾਵੇਂ ਕਿਸੇ ਨੂੰ ਵੀ ਨਾ ਪਾਓ ਹੁਣ ਤਾਂ ਥੋੜੀ ਜਿਹੀ ਆਪਸ਼ਨ ਵਧੀਆ ਹੋ ਗਈ ਨਾ ਪਹਿਲਾਂ ਪਹਿਲਾਂ ਤਾਂ ਆਪਸ਼ਨ ਵੀ ਉਹੀ ਸੀ ਜਰ ਉਹੀ ਨੇ ਪੰਜ ਪੰਜ ਸੱਤ ਚੋਰਾਂ ਦੀ ਲਿਸਟ ਆ ਜਾਂਦੀ ਹੈ ਜਿਹੜਾ ਸਭ ਤੋਂ ਮਤਲਬ ਘੱਟ ਲੁੱਟਦਾ ਉਹਨੂੰ ਪਾ ਦਿਓ ਉਹ ਫਿਰ ਬਾਦਲ ਉੱਠਣ ਲੱਗਿਆਂ ਦੀ ਸੀ ਬਾਅਦ ਚ ਸੋ ਇਸ ਕਰਕੇ ਜਰੂਰ ਹਿੱਸਾ ਲਓ ਡੈਮੋਕ੍ਰੇਸੀ ਹੈ ਆਪਾਂ ਨੂੰ ਇਹ ਜਿਹੜੇ ਵੋਟਰ ਕਾਰਡ ਨੇ ਇਹ ਵੋਟਰ ਕਾਰਡ ਆਪਾਂ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਲਾਲਾ ਲਾਜਪਤਰਾਏ ਚੰਦਰ ਸ਼ੇਖਰ ਅਜ਼ਾਦ ਹੋਰਾਂ ਨੇ ਹਜ਼ਾਰਾਂ ਹੋਰ ਸ਼ਹੀਦਾਂ ਨੇ ਆਪਣਾ ਖੂਨ ਦੇ ਕੇ ਆਪਾਂ ਨੂੰ ਵੋਟਰ ਕਾਰਡ ਲੈ ਕੇ ਦਿੱਤਾ ਇਹਨੂੰ ਸਸਤਾ ਨਾ ਸਮਝਿਓ ਇਸ ਕਰਕੇ ਵੋਟ ਪਰਸੈਂਟੇਜ ਪਿੰਡਾਂ 'ਚ ਹੋ ਜਾਂਦੀ ਹੈ 85% 90 ਵੀ ਹੋ ਜਾਂਦੀ ਹੈ ਸ਼ਹਿਰਾਂ 'ਚ ਹੁੰਦੀ ਹੈ 55 60 ਕਿਉਂ ਵੀ ਆਪਾਂ ਕਿਉਂ ਨਹੀਂ ਜਾਂਦੇ ਉੱਥੇ ਉਹਦੇ ਨਾਲ ਬਹੁਤ ਵੱਡਾ ਫਰਕ ਪੈ ਸਕਦਾ ਤੁਹਾਡੀ ਇੱਕ ਵੋਟ ਨਾਲ ਹੀ ਬਾਅਦ ਸਹਿਤ ਤੁਸੀਂ ਨਾ ਗਾਲਾਂ ਕੱਢਣ ਤੋਂ ਬਚ ਜਾਓ ਵੀ ਆਪਾਂ 5 ਸਾਲ ਗਾਲਾਂ ਕੱਢੀਆਂ ਨੇ ਵੀ ਆਹ ਕਿਹਾ ਜਾਓ ਆਕੇ ਕਿਹਾ ਜਾਗੇ ਪਰ ਚੋਣ ਦੇ ਵਿੱਚ ਜ਼ਰੂਰ ਅੰਦਰ ਕੋ ਜਾਓ 12 ਦੁੱਖ ਇਸ ਗੱਲ ਦਾ ਕਿ ਡੈਮੋਕ੍ਰੇਸੀ ਹੈ ਡੈਮੋਕ੍ਰੇਸੀ 'ਚ ਵੋਟਾਂ ਪਾਓ ਜਿਹੜਾ ਜਿੱਤ ਗਿਆ ਉਹਨੂੰ ਜੇਤੂ ਡਿਕਲੇਅਰ ਕਰੋ ਜਿਹੜਾ ਹਾਰ ਗਿਆ ਉਹਨੂੰ ਅਕਸੈਪਟ ਕਰਨਾ ਚਾਹੀਦਾ ਹਾਰ ਕਿ ਜੀ ਲੋਕਾਂ ਦਾ ਫਤਵਾ ਹੈ ਪਰ ਚੰਡੀਗੜ੍ਹ ਦੇ ਮੇਰ ਵਾਂਗੂ ਵੋਟਾਂ ਤਾਂ ਨਹੀਂ ਗਿਣੀਆਂ ਜਾ ਸਕਦੀਆਂ ਨਾ ਕਿਵੇਂ 36 ਵੋਟਾਂ ਗਿਣੀਆਂ 36 36 only ਕਿਵੇਂ ਗਿਣੀਆਂ ਸੁਪਰੀਮ ਕੋਰਟ ਨੇ ਵੀ ਦੇਖਿਆ ਤੁਸੀਂ ਵੀ ਦੇਖਿਆ ਹੋਣਾ ਆ ਤਾਂ ਕਮਨਾ ਕਰੋ ਯਾਰ ਤੇ ਇੱਕ ਬੀਜੇਪੀ ਦਾ ਵਰਕਰ 36 ਚੰਡੀਗੜ੍ਹ ਦੇ ਲੋਕਾਂ ਦਾ ਫਤਵਾ ਪੜੇ ਲਿਖੇ ਲੋਕਾਂ ਦੇ ਫਤਵੇ ਦਾ ਕਿਵੇਂ ਮਜ਼ਾਕ ਉਡਾਰਿਆ ਸੀਗਾ ਕੈਮਰੇ ਦੇ ਸਾਹਮਣੇ ਆਪਦੀ ਮਰਜ਼ੀ ਨਾਲ ਐਂ ਕਰਕੇ ਜਦੋਂ ਅਸੀਂ ਸੁਪਰੀਮ ਕੋਰਟ ਗਏ ਚੀਫ ਜਸੇ ਚੰਦਰ ਚੂੜੀ ਜੀ ਨੇ ਕਿਹਾ ਕਿ ਆ ਕੀ ਐਵੇਂ ਉਹਨੂੰ ਬੁਲਾ ਲਿਆ ਕਹਿੰਦੇ ਇਹ ਖਰਾਬ ਵੋਟਾਂ ਸੀ ਮਨਸ਼ਾਨੀ ਲਾਉਂਦਾ ਸੀ ਕਹਿੰਦੇ ਲਿਆ ਫੜਾ ਦਿਖਾ ਉਸੇ ਤੋਂ ਉਸੇ ਤੋਂ ਗੜਵਾਈਆਂ ਬਾਅਦ ਚ ਕਹਿੰਦੇ ਆਮ ਆਦਮੀ ਪਾਰਟੀ ਦੇ ਵੋਟਰਾਂ ਨੇ ਤਾਂ ਮੇਅਰ ਆਪਣਾ ਚੰਡੀਗੜ੍ਹ ਚ ਹੁਣ ਆਪਣਾ ਆਮ ਆਦਮੀ ਪਾਰਟੀ ਦਾ ਬਣ ਗਿਆ ਪਰ ਖੁਸ਼ੀਆ ਖੁਸ਼ੀ ਬਣ ਗਿਆ ਪਰ ਸਾਨੂੰ ਸੁਪਰੀਮ ਕੋਰਟ ਕਿਉਂ ਜਾਣਾ ਪੈਂਦਾ ਹੈ? ਬਜਟ ਸੈਸ਼ਨ ਸ਼ੁਰੂ ਕਰਾਉਣ ਵਾਸਤੇ ਗਵਰਨਰ ਪਰਮਿਸ਼ਨ ਦੇਣ ਦਾ ਸੁਪਰੀਮ ਕੋਰਟ ਜਾਣਾ ਪੈਂਦਾ। ਆਰਡੀਐਫ ਦਾ 5.5 ਹਜ਼ਾਰ ਕਰੋੜ ਰੁਪਏ ਰੁਕਿਆ ਪਿਆ ਸੁਪਰੀਮ ਕੋਰਟ ਫਿਰਦੇ ਆ ਜੀ। ਕੇਰਲਾ ਸਰਕਾਰ ਸੁਪਰੀਮ ਕੋਰਟ ਫਿਰਦੀ ਹੈ। ਮਮਤਾ ਬੇਨਰਜੀ ਸੁਪਰੀਮ ਕੋਰਟ ਫਿਰਦੀ ਆ ਸਾਨੂੰ ਆਹ ਨਹੀਂ ਦਿੰਦੇ ਜੀ ਸਾਨੂੰ ਆਹ ਰੋਕ ਰੱਖਿਆ ਸਾਡਾ। ਐਲਜੀ ਜਿਹੜਾ ਉਹ ਦਿੱਲੀ 'ਚ ਨਹੀਂ ਕੰਮ ਕਰਨ ਦਿੰਦਾ ਕੇਰਲਾਲ ਸਾਹਿਬ ਨੂੰ। ਤਾਮਿਲਨਾਡੂ ਵਾਲੇ ਸੁਪਰੀਮ ਕੋਰਟ 'ਚ ਫਿਰਦੇ ਨੇ। ਮਤਲਬ ਸਿਰਫ 5-7 ਸਟੇਟਾਂ ਹੀ ਕਿਉਂ ਸੁਪਰੀਮ ਕੋਰਟ ਜਾਂਦੀਆਂ ਵੀ? ਕੋਈ ਹੋਰ ਰੰਗ ਐ ਇਹਨਾਂ ਦੇ ਚੰਡੇ ਦਾ ਰੰਗ ਤਾਂ ਚੰਡੇ ਦਾ ਹੋਈ ਐ ਨਾ ਬਸ ਇੱਥੇ ਇਹਨਾਂ ਦੀ ਸਰਕਾਰ ਨਹੀਂ ਹੈਗੀ ਕਹਿੰਦੇ ਸਾਡੀ ਸਾਡੀ ਹੋਵੇ ਬਸ ਜੀਵਨ ਰੁੱਖ ਨੂੰ ਹੱਥੀ ਟੱਕੇ ਨਾ ਮਾਰੋ ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ ਗਰੀਬ ਦਾ ਬਾਲ ਖਿਡਾਉਣੇ ਵੇਂਦਾ ਐ ਤਾਂ ਕੀ ਹੋਇਆ ਆਪੇ ਤੁਰ ਜਾਵੇਗਾ ਤੱਕੇ ਨਾ ਮਾਰੋ ਚੰਡੀਗੜ੍ਹ ਵਾਂਗੂ ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ ਘਟੂ ਘਟ ਦੁੱਖੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ ਇਹ ਦੁੱਖੀਆਂ ਨਾਲ ਯੱਕੇ ਮਾਰਨ ਲੱਗ ਪਏ। ਸੋ ਮੈਂ ਕਿਉਂਕਿ ਇੱਕ ਅੱਜ ਬਹੁਤ ਵੱਡਾ ਇੱਕ ਦੇਸ਼ ਦਾ ਵੱਡੇ ਹਸਪਤਾਲਾਂ ਚ ਨਾਮ ਹੈ ਉਹਦਾ ਘਟਨ ਸੀ। ਮੈਡੀਕਲ ਕਾਲਜ ਬਣ ਰਹੇ ਨੇ ਹੁਸ਼ਿਆਰਪੁਰ ਤੇ ਕਪੂਰਥਲਾ ਤੇ ਕਪਨੇ ਇੱਥੇ ਜਿਹੜਾ ਮੋਹਾਲੀ ਜਦੋਂ ਆਪਾਂ ਜਾਣਿਆ ਨਾ 에어ਪੋਰਟ ਨੂੰ ਜਿਹੜਾ ਉਹ ਰੇਲਵੇ ਕ੍ਰੋਸਿੰਗ ਓਵਰ ਉਦੇ ਨਾਲ ਹੀ ਸੱਜੇ ਮੁੜ ਕੇ ਰਾਈਟ ਸਾਈਡ ਤੇ ਆਈਐਸਪੀ ਦੇ ਨਾਲ ਸ਼ਾਨਦਾਰ ਮੈਡੀਕਲ ਕਾਲਜ ਬਣਾ ਰਹੇ ਆ 2040 2050 ਦਾ ਨਕਸ਼ਾ ਹੈ ਉਹਦਾ ਉਹ ਪਹਿਲਾਂ ਵਾਲਾ ਨਹੀਂ ਵੀ ਇੱਥੋਂ ਦੀ ਆਉਣਗੇ ਬਾਅਦ ਚ ਬਦਲੇ ਦਾ ਗੱਡੀ ਹੁਣ ਉਹ ਮੈਰਿਜ ਪੈਲਸ ਬਣਾ ਲੈਂਦੇ ਨੇ ਬਹੁਤ ਵੱਡੇ ਵੱਡੇ ਬੜਾ ਸ਼ਾਨਦਾਰ ਮੈਰਿਜ ਪੈਲਸ ਬਣਾ ਲੈਂਦੇ ਨੇ ਪਾਰਕਿੰਗ ਬਣਾਉਂਦੇ ਨੇ ਕਿੰਨੇ ਆਪੀ ਖੜਾ ਲਣਗੇ ਲੋਕ ਉਥੇ ਵਿਆਹ ਘਟ ਹੁੰਦਾ ਅਨਾਉਂਸਮੈਂਟਾਂ ਜਿਆਦਾ ਹੁੰਦੀਆਂ ਨਹੀਂ ਗੱਡੀ ਨੰਬਰ 2575 ਵਾਲਾ ਭਾਈ ਥੋੜਾ ਜਿਹਾ ਪਰਾਂ ਕਰ ਲੈ ਕਿਸੇ ਨੂੰ ਲੰਘਣਾ ਉਹ ਕਰ ਲਈ ਕੋਈ ਡਿਸਪੀਸਪਲਨ ਨਾਲ ਚੱਲੋ ਤੁਸੀਂ ਯਾਰ ਚਾਹੇ ਅੰਡਰਗਰਾਉਂਡ ਬਣਾਓ ਪਾਰਕਿੰਗ ਪ੍ਰੋਪਰ ਬਣਾਓ ਪਾਰਕਿੰਗ ਨਾਲ ਸਾਨੂੰ ਮਤਲਬ ਵੱਡਾ ਕਿਉਂਕਿ ਅਸੀਂ ਆ ਦੇਖੋ ਚੰਡੀਗੜ੍ਹ ਕਦੋਂ ਪਲਾਨ ਕੀਤਾ ਸੀ ਤੇ ਕਿੰਨਾ ਸ਼ਾਨਦਾਰ ਚੀਜ਼ ਬਣਾਈ ਹੋਈ ਹੈ ਚੌਂਕ ਵੀ ਨੇ ਪਾਰਕਿੰਗਾਂ ਵੀ ਨੇ ਰੈਸ਼ੀਅਰੀਆ ਲੱਗ ਗਿਆ ਸ਼ੋਰੂਮ ਲੱਗ ਨੇ ਕਿੰਨੀ ਲੰਬੀ ਪਲੈਨਿੰਗ ਸੀਗੀ ਅਸੀਂ ਤਾਂ ਵਸਕੇ ਨਾ ਵੀ ਅੱਜ ਜੋ ਬਣਾ ਬਣਾ ਲਓ ਬਾਅਦ ਦੇਖੀ ਜਾਓ ਦੇਖੀ ਜਾਓ ਤੇ ਨਾ ਚੱਲੇ ਨਾ ਕੰਮ ਸੋ ਇਸ ਕਰਕੇ ਮੈਂ ਸਾਰੇ ਡਾਕਟਰ ਸਾਹਿਬਾਨ ਨੂੰ ਸਾਰਾ ਜਿਹੜਾ ਉਹਨਾਂ ਦਾ ਸਟਾਫ ਹੈ ਮੰਤਰੀ ਸਾਹਿਬ ਨੂੰ ਤੇ ਪੰਜਾਬ ਦੇ ਸਰਕਾਰ ਦੇ ਬਹੁਤ ਵੱਡੇ ਹਿੱਸੇਦਾਰ ਪੰਜਾਬ ਦੇ 33 ਕਰੋੜ ਲੋਕਾਂ ਨੂੰ ਮੈਂ ਵਧਾਈ ਦਿੰਦਾ ਔਰ ਪ੍ਰਮਾਤਮਾਗੇ ਅਰਦਾਸ ਵੀ ਹੀ ਕਰਦਾ ਕਿ ਪ੍ਰਮਾਤਮਾ ਸਮਤ ਬਖਸ਼ੀ ਅਸੀਂ ਇਸ ਤਰ੍ਹਾਂ ਦੇ ਜਿਹੜੇ ਨੇਕ ਕੰਮ ਨੇ ਪੁੰਨ ਵਾਲੇ ਕੰਮ ਨੇ ਉਹ ਕਰਦੇ ਰਹੀਏ ਤੇ ਲੋਕਾਂ ਦੀਆਂ ਉਮੀਦਾਂ ਆਸਾਂ ਤੇ ਪੂਰੇ ਉੱਤਰਦੇ ਰਹੀਏ ਤੇ ਲੋਕ ਦੇਖੋ ਇੱਕੋ ਹੀ এডਿਕੇਸ਼ਨ ਹੋਣੀ ਚਾਹੀਦੀ ਆ ਮੋਦੀ ਜੀ ਅਕਸਰ ਕਹਿੰਦੇ ਆ ਵਨ ਨੇਸ਼ਨ ਵਨ ਇਲੈਕਸ਼ਨ ਇਦਾਂ ਕਿਉਂ ਨਹੀਂ ਕਹਿੰਦੇ ਵਨ ਨੇਸ਼ਨ ਵਨ এডਿਕੇਸ਼ਨ ਵਨ ਨੇਸ਼ਨ ਵਨ ਟਰੀਟਮੈਂਟ ਤੇ ਇਲਾਜ ਤਾਂ ਇੱਕੋ ਜਿਹਾ ਹੋਵੇ ਨਾ ਐਜੂਕੇਸ਼ਨ ਇੱਕੋ ਜਿਹੀ ਹੋਵੇ ਨਾ ਸਰਕਾਰੀਆਂ ਦਾ ਸਰਕਾਰੀ ਸਕੂਲਾਂ ਦਾ ਸਬਜੈਕਟ ਹੀ ਹੋ ਰਿਹਾ ਹੈ ਸਿਲੇਬਸ ਹੋ ਰਿਹਾ ਹੈ ਪ੍ਰਾਈਵੇਟ ਦਾ ਸਿਲੇਬਸ ਹੋ ਰਿਹਾ ਹੈ ਸੋ ਅੱਗੇ ਪੜ੍ਹਨ ਲਿਖਣ 'ਚ ਨੰਬਰ ਘੱਟ ਵੱਲ ਜਾਣ ਬੱਚੇ ਦੀ ਆਪਣੀ ਮਿਹਨਤ ਹੈ ਪਰ ਐਟ ਲੀਸਟ ਜਿਹੜਾ ਪਲੇਇੰਗ ਗਰਾਊਂਡ ਹੈ ਉਹ ਸਾਰਿਆਂ ਲਈ ਉਪਰ ਹੋਣਾ ਚਾਹੀਦਾ ਮਿਹਨਤ ਕਰਕੇ ਸਾਡੇ ਬੱਚੇ ਬਹੁਤ ਅੱਗੇ ਆ ਜਾਂਦੇ ਨੇ ਸਾਡੇ ਆਈਪੀਐਸ ਆਈਐਸ ਬਣ ਰਹੇ ਨੇ ਬੱਚੇ ਅਸੀਂ ਯੂਪੀਐਸਸੀ ਸੈਂਟਰ ਵੀ ਖੋਲ੍ਹ ਰਹੇ ਹਾਂ ਹੁਣ ਤੇ ਮਿਹਨਤ ਕਰਕੇ ਅੱਗੇ ਆਓ ਉਹਨਾਂ ਬੱਚਿਆਂ ਨੂੰ ਵੀ ਕਹਿਣਾ ਚਾਹੂੰਗਾ ਇਸ ਨੌਕਰੀ ਨੂੰ ਪਹਿਲੀ ਨਾ ਸਮਝਿਓ ਤੇ ਆਖਰੀ ਵੀ ਨਾ ਸਮਝਿਓ ਕਿਉਂਕਿ ਬਹੁਤ ਅੱਗੇ ਆਪਰਚੂਨਿਟੀ ਤੁਹਾਡਾ ਵੇਟ ਕਰ ਰਹੀਆਂ ਨੇ ਇੱਕ ਬੰਦਾ ਸੀਗਾ ਉਹਦੇ ਕੋਲੇ ਉਹਨੇ ਹਾਥੀ ਸੀ ਉਹਦੇ ਕੋਲੇ ਉਹਨੇ ਹਾਥੀ ਜਿਹੜਾ ਸੀ ਨਾ ਉਹ ਬਹੁਤ ਕਮਜ਼ੋਰ ਅਸੀ ਨਾਲ ਬਣ ਰੱਖਿਆ ਸੀ ਬਹੁਤ ਹੀ ਕਮਜ਼ੋਰ ਅਸੀ ਹਾਥੀ ਥੋੜਾ ਜਿਹਾ ਹੱਥ ਲੱਗਦਾ ਇਦਾਂ ਕਰੇ ਟੁੱਟ ਸਕਦੀ ਸੀ ਉਹ ਦੂਜਾ ਬੰਦਾ ਆਇਆ ਉਹਦੇ ਮਹਾਵਤ ਨੂੰ ਪੁੱਛਿਆ ਕਿ ਨਾ ਤੂੰ ਰਿਸਕ ਲਿਆ ਬਹੁਤ ਵੱਡਾ ਐਡਾ ਵੱਡਾ ਹਾਥੀ ਇਹ ਤਾਂ ਬਹੁਤ ਕਮਜ਼ੋਰ ਜੀ ਰੱਸੀ ਨਾਲ ਬੰਨ ਰੱਖਿਆ ਯਾਰ ਇਹ ਰਿਸਕ ਹੈ ਇਹਨੂੰ ਸੰਗੜ ਲਾ ਉਹ ਕਹਿੰਦਾ ਨਹੀਂ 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 ਕੋਈ ਪ੍ਰੋਬਲਮ ਨਹੀਂ ਕੋਈ ਰਿਸਕ ਨਹੀਂ ਉਹ ਕਹਿੰਦਾ ਕਿਉਂ ਕਹਿੰਦਾ ਮੈਂ ਛੋਟਾ ਹੁੰਦਾ ਜਦੋਂ ਇਹ ਜਦੋਂ ਇਹ ਛੋਟਾ ਸੀ ਨਾ ਹਾਥੀ ਛੋਟੇ ਹੁੰਦੇ ਨੂੰ ਮੈਂ ਇਸ ਰੱਸੀ ਨਾਲ ਬੰਨਦਾ ਹੁੰਦਾ ਸੀ ਉਦੋਂ ਇਹਨੇ 2-3 ਵਾਰ ਟਰਾਈ ਕੀਤੀ ਸੀ ਰੱਸੀ ਤੋੜਨ ਦੀ ਉਦੋਂ ਇਹ ਤਾਂ ਟੁੱਟੀ ਨਹੀਂ ਕਿਉਂਕਿ ਉਦੋਂ ਇਹਦੇ ਵਿੱਚ ਇੰਨੀ ਸ਼ਕਤੀ ਨਹੀਂ ਸੀ ਪਰ ਇਹਨੇ ਆਪਦੇ ਮਨ 'ਚ ਇਹ ਗੱਲ ਬਿਠਾ ਲਈ ਕਿ ਮੈਂ ਇਹ ਰੱਸੀ ਤੋੜ ਨਹੀਂ ਸਕਦਾ ਕਹਿੰਦਾ ਹੁਣ ਇਹ ਟਰਾਈ ਹੀ ਨਹੀਂ ਕਰਦਾ ਤੈਨੂੰ ਪਤਾ ਇਹ ਰੱਸੀ ਉਹੀ ਹੈ ਟੁੱਟਣੀ ਨਹੀਂ ਮੇਥੋਂ ਮੈਂ ਇਹ ਕਹਿਣਾ ਚਾਹੁੰਦਾ ਲੱਖਾਂ ਬੱਚੇ ਸੁਣ ਰਹੇ ਹੋਣਗੇ ਜਿਹੜੇ ਪਹਿਲੇ ਟੈਸਟ ਚ ਫੇਲ ਹੋ ਕੇ ਆਉਣਗੇ ਜੇ ਕਦੇ ਟਰਾਈ ਕੀਤਾ ਫਿਰ ਫੇਲ ਆਪਣੇ ਪੁਰਾਣੇ ਫੇਲੀਅਰ ਨੂੰ ਕਦੇ ਵੀ ਮੰਨਤੇ ਨਹੀਂ ਲਾਉਣਾ ਕੋਈ ਪਤਾ ਨਹੀਂ ਉਹੀ ਟੈਸਟ ਪਾਸ ਕਰਨ ਵਾਸਤੇ 2 ਸਾਲਾਂ ਬਾਅਦ ਪ੍ਰਮਾਤਮਾ ਤੁਹਾਨੂੰ ਕਾਬਲੀਅਤ ਦੇ ਦੇ ਤੁਸੀਂ ਦੁਬਾਰਾ ਟਰਾਈ ਕਰਕੇ ਦੇਖੋ ਇਹ ਨਾ ਸਮਝੋ ਕਿ ਨਹੀਂ ਯਾਰ ਮੇਰੀ ਕਿਸਮਤ ਚ ਤਾਂ ਫੇਲੀਅਰ ਹੀ ਹੈ ਫੇਲੀਅਰ ਮੈਂ ਵੀ ਪਹਿਲੀ ਇਲੈਕਸ਼ਨ ਹਾਰ ਗਿਆ ਸੀਗਾ 2012 ਚ ਪਹਿਲੀ ਇਲੈਕਸ਼ਨ ਮੈਂ ਹਾਰ ਗਿਆ ਸੀ ਪੀਪੀਪੀ ਪਾਰਟੀ ਵੱਲੋਂ ਮਨਪ੍ਰੀਤ ਬਾਦਲੋਂ ਦੀ ਪਾਰਟੀ ਜਿਹੜੀ ਬਣਾਈ ਸੀ ਲਹਿਰੇਗਾ ਅੱਗੇ ਤੋਂ ਹਾਰ ਗਿਆ ਸੀ ਜੇ ਮੈਂ ਵੀ ਛੱਡ ਦਿੰਦਾ ਫਿਰ ਮੈਂ ਕਹਿੰਦਾ ਨਹੀਂ ਯਾਰ ਹੁਣ ਜਦੋਂ ਆ ਗਏ ਤਾਂ ਆ ਗਏ ਇਹ ਇਹਨਾਂ ਲੋਕਾਂ ਚ ਹੀ ਰਾਵਾਂਗੇ ਇਹ ਇਹਨਾਂ ਲੋਕਾਂ ਤੋਂ ਹੀ ਫਤਵਾ ਲਵਾਂਗੇ 2 ਸਾਲਾਂ ਬਾਅਦ ਉਹਨਾਂ ਲੋਕਾਂ ਨੇ ਸਵਾ ਦੋ ਲੱਖ ਤੇ ਜਿਤਾਤਾ ਸੋ ਪੁਰਾਣਾ ਫੇਲਿਅਰ ਕਦੇ ਐ ਲੈ ਕੇ ਨਹੀਂ ਚੱਲਣਾ ਕਿ ਪਤਾ ਨਹੀਂ ਮੈਂ ਹਾਰ ਗਿਆ ਜਾਂ ਮੈਨੂੰ ਨੌਕਰੀ ਨਹੀਂ ਮਿਲੀ ਅਗਲੀ ਅਗਲੀ ਵਾਸਤੇ ਟਰਾਈ ਕਰੋ ਕੋਈ ਪ੍ਰੋਬਲਮ ਨਹੀਂ ਸਰਕਾਰ ਤੁਹਾਡੇ ਹੱਕਾਂ ਦੀ ਹੈ ਜ਼ਰੂਰ ਨੌਕਰੀ ਮਿਲੂਗੀ ਦੋ ਤਿੰਨ ਮੁੰਡੇ ਦਾ ਮੈਂ ਪਰਸੋਂ ਤੁਸੀ ਸੁਣਿਆ ਵੀ ਹੋਣਾ ਵੀਡੀਓ ਮੈਂ ਪਰਸੋਂ ਨਿਯੁਕਤੀ ਪੱਤਰ ਬੰਡੇ ਇੱਕ ਮੁੰਡਾ ਕਹਿੰਦਾ ਜੀ ਮੈਨੂੰ ਨੌਕਰੀ ਮਿਲ ਗਈ ਕਹਿੰਦਾ ਕੈਨੇਡਾ ਜਾਣ ਦਾ ਪੂਰਾ ਪੱਕਾ ਪ੍ਰੋਗਰਾਮ ਬਣਿਆ ਪਿਆ ਸੀ ਕਰਜ਼ਾ-ਗਰਜ਼ਾ ਵੀ ਲੈ ਲਿਆ ਸੀ ਕਹਿੰਦਾ ਐਨੇ ਨੂੰ ਕਹਿੰਦਾ ਫੋਨ ਆ ਗਿਆ ਪੀਐਸਪੀਸੀਐਲ ਦਾ ਬਿਜਲੀ ਬੋਰਡ ਦਾ ਕਿ ਤੈਨੂੰ ਨੌਕਰੀ ਮਿਲ ਗਈ ਕਹਿੰਦਾ ਫਿਰ ਮੈਂ ਕੈਨੇਡਾ ਜਾਣ ਦਾ ਪ੍ਰੋਗਰਾਮ ਕੈਨਸਲ ਕਰਤਾ ਸੋ ਹੁਣ ਰਿਵਰਸ ਮਾਈਗ੍ਰੇਸ਼ਨ ਹੋ ਰਹੀ ਹੈ ਆਪਾਂ ਆਪਦਾ ਹੀ ਘਰ ਠੀਕ ਕਰੀਏ ਕਿਉਂ ਆਪਾਂ ਉਧਰ ਜਾਈਏ ਕਿਉਂ ਉੱਥੇ ਬਰਫ਼ਾਂ 'ਚ ਉੱਥੇ ਉਹ ਟੈਂਟ ਲੱਗੇ ਨੇ ਕੈਨੇਡਾ ਦਾ ਆਪਦਾ ਬੁਰਾ ਹਾਲ ਹੋਇਆ ਪਿਆ ਇੱਥੇ ਆਪਣਾ ਘਰ ਠੀਕ ਕਰੀਏ ਆ ਤੇ ਬਾਕੀ ਆ ਜਿਹੜੇ ਹੋਰ ਨੇ ਇਹਨਾਂ ਦਾ ਯਕੀਨ ਨਾ ਕਰਿਓ ਇਹਨਾਂ ਦਾ ਕੰਮ ਤਾਂ ਬਸ ਸਬਦ ਘਰ ਪਰ ਨਹੀਂ ਐ ਮੈਂ ਤਾਂ ਪੰਜਾਬ ਦੀ ਇੱਜ਼ਤ ਤੇ ਅਣਖ ਆਬਰੂ ਮੈਂ ਕਦੇ ਵੀ ਦਾਗ ਉਹਨਾਂ ਨਾਲ ਨਹੀਂ ਲਾਉਂਗਾ ਇਹ ਮੇਰਾ ਮੈਂ ਪੈਸੇ ਕਮਾਉਣੇ ਹੁੰਦੇ ਮੈਂ ਮੈਂ ਬਹੁਤ ਵੱਡਾ ਕਲਾਕਾਰ ਸੀ ਜੀ ਲੋਕਾਂ ਨੇ ਮੈਨੂੰ ਬਹੁਤ ਵੱਡੇ ਵੱਡੇ ਸੀ ਡੀਜ਼ ਫਿਲਮਾਂ ਸਭ ਕੁਝ ਸੀਗਾ ਪੈਸੇ ਮੈਂ ਉਤਰੋ ਕਮਾ ਲੈਂਦਾ ਮੈਂ ਕੋਈ ਇਦਰੋਂ ਕੋਈ ਲੋਕਾਂ ਦੇ ਪੈਸੇ ਚੋਂ ਪੈਸਾ ਖਾਣ ਥੋੜੀ ਆਇਆ ਪਰ ਮੈਂ ਇਹਨਾਂ ਜ਼ਰੂਰ ਕਹਿਣਾ ਮੇਰੇ ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰਤੀ ਲਾ ਲੈਂਦਾ ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ ਪੈਸੇ ਨਾਲ ਪੋਜੀਸ਼ਨ ਬਣਦੀ ਕੋਈ ਕਾਰੋਬਾਰ ਚਲਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ ਅੱਗੇ ਜਵਾਬ ਆਇਆ ਕਿ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ ਪਰ ਰੁੱਖਾਂ ਨਾਲ ਸ਼ਾਮਾਂ ਮਿਟਦੀਆਂ ਇਹ ਸਮਾਂ ਸਭ ਨੂੰ ਟਾ ਲੈਂਦਾ ਕਿੰਨੇ ਧਨੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਮ ਲੈਂਦਾ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱੱਟੀ ਪਾ ਲੈਂਦਾ ਸੋ ਜੇ ਗੁਰੂ ਨਾਨਕ ਦੇਵ ਸਾਹਿਬ ਦੁਕਾਨ ਖੋਲ ਕੇ ਬਹਿ ਜਾਂਦੇ ਤਾਂ ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ 'ਚੋਂ ਫਰਕ ਕੌਣ ਦੱਸਦਾ ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ ਫਿਰ ਉਦਾਸੀਆਂ ਤੇ ਜਾ ਕੇ ਕੀਰਤ ਕਰੋ ਨਾਮ ਜਪੋ ਵੰਡ ਛਕੋ ਦਾ ਹੌਕਾ ਕੌਣ ਦਿੰਦਾ ਸੋ ਸੰਤ ਸਾਡੇ ਗੁਰੂਆਂ ਨੇ ਕਿਆ ਹੋਇਆ ਹੈ ਕਿ ਹਮੇਸ਼ਾ ਮਜਲੂਮਾਂ ਦੇ ਨਾਲ ਖੜੋ ਸੱਚ ਦੀ ਹੱਕ ਦੀ ਖਾਓ किसी का सच हक सच मारो ना उसे फलसफेदी चल रहे हैं और लोगों को अक्सर कहते सुना है लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे